Punjab ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਤੋਂ ਹਰ ਵਰਗ ਦੁਖੀ ਹੈ, ਕਿਉਂਕਿ ਸਰਕਾਰ ਨੇ ਜੋ ਲੋਕਾਂ ਨੂੰ ਲੁਭਾਵਣੇ ਵਾਅਦੇ ਕੀਤੇ ਸਨ, ਉਹਨਾਂ ਨੂੰ ਪੂਰਾ ਕਰਨ ਲਈ ਸਰਕਾਰ ਪੂਰੀ ਤਰ੍ਹਾਂ ਫੇਲ ਸਾਬਤ ਹੋਈ ਹੈ ਅਤੇ ਹੁਣ ਇੱਕ ਵਾਰ ਫਿਰ ਤੋਂ ਪੰਜਾਬ ਵਿੱਚ ਲੋਕ ਕਾਂਗਰਸ ਨੂੰ ਚਾਹੁਣ ਲੱਗੇ ਹਨ ਅਤੇ ਕਾਂਗਰਸ ਦੀ ਵੱਡੇ ਪੱਧਰ ਤੇ ਹਵਾ ਵੀ ਚੱਲਦੀ ਦਿਖਾਈ ਦੇ ਰਹੀ ਹੈ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਹਲਕਾ ਫਤਿਹਗੜ੍ਹ ਸਾਹਿਬ ਦੇ ਕਾਂਗਰਸ ਪਾਰਟੀ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਦੇ ਦਫ਼ਤਰ ਜ਼ਿਲ੍ਹਾ ਪ੍ਰਧਾਨ ਡਾਕਟਰ ਸਿਕੰਦਰ ਸਿੰਘ ਦੀ ਅਗਵਾਈ ਦੇ ਵਿੱਚ ਰੱਖੀ ਕਾਂਗਰਸ ਪਾਰਟੀ ਦੀ ਮੀਟਿੰਗ ਨੂੰ ਸੰਬੋਧਨ ਕਰਦਿਆਂ ਆਲ ਇੰਡੀਆ ਕਾਂਗਰਸ ਪਾਰਟੀ ਦੇ ਸੈਕਟਰੀ ਰਵਿੰਦਰ ਡਾਲਵੀ, ਕਾਂਗਰਸ ਪਾਰਟੀ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਫਤਿਹਗੜ੍ਹ ਸਾਹਿਬ ਤੋਂ ਸਾਂਸਦ ਡਾਕਟਰ ਅਮਰ ਸਿੰਘ, ਸਾਬਕਾ ਮੰਤਰੀ ਰਣਦੀਪ ਸਿੰਘ ਨਾਭਾ, ਹਲਕਾ ਫਤਿਹਗੜ੍ਹ ਸਾਹਿਬ ਦੇ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ, ਜ਼ਿਲ੍ਹਾ ਪ੍ਰਧਾਨ ਡਾਕਟਰ ਸਿਕੰਦਰ ਸਿੰਘ ਨੇ ਕੀਤਾ।
ਹੋਈ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੱਜ ਜਿਹੜੀ ਸੀ ਇਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਰਿਵਿਊ ਜਿਹੜੀ ਜ਼ਿਲ੍ਹੇ ਦੀ ਰਿਵਿਊ ਮੀਟਿੰਗ ਸੀਗੀ, ਜਿਹਦੇ ਵਿੱਚ ਦਲਵੀ ਸਾਹਿਬ, ਸਾਡੇ ਇੰਚਾਰਜ ਸਾਹਿਬ, ਮਗਰਲੇ ਤਿੰਨ ਦਿਨਾਂ ਤੋਂ ਲਗਾਤਾਰ ਅੱਡ ਅੱਡ ਜ਼ਿਲ੍ਹਿਆਂ 'ਚ ਜਾ ਕੇ ਰਿਵਿਊ ਮੀਟਿੰਗਸ ਲੈ ਰਹੇ ਨੇ ਸੰਗਠਨ ਦੇ ਬਾਰੇ ਔਰ ਕਿੱਥੇ ਕਿੱਥੇ ਸੰਗਠਨ 'ਚ ਜਿਹੜੀਆਂ ਕਮੀਆਂ ਹੈਗੀਆਂ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਪੂਰਾ ਕੀਤਾ ਜਾਵੇ।
ਯਾਰ, ਥੋੜਾ ਹੱਥ ਵਿੱਚ ਆਈ ਜਾਂਦਾ ਯਾਰ।
ਜਿੱਥੇ ਕੋਈ ਬਲਾਕ ਦਾ ਪ੍ਰਧਾਨ ਹੈ ਨਹੀਂ ਜਾਂ ਕਮਜ਼ੋਰ ਹੈ ਜਾਂ ਸਾਡਾ ਕੋਈ ਇਕਾਈ ਹੈ ਜਿਹੜੀ ਐਨਐਸਯੂਆਈ, ਯੂਥ ਕਾਂਗਰਸ, ਮਹਿਲਾ ਕਾਂਗਰਸ, ਐਸਸੀ ਸੈੱਲ, ਜਿੱਥੇ ਵੀ ਕਿਸੇ ਪ੍ਰਕਾਰ ਦੀ ਸਾਨੂੰ ਦਿੱਕਤ ਲੱਗੇਗੀ, ਚਾਹੇ ਮੰਡਲ ਪ੍ਰੈਜ਼ੀਡੈਂਟ ਦੀ, ਆਉਣ ਵਾਲੇ ਸਮੇਂ 'ਚ ਅਸੀਂ ਸਾਰੇ ਫਿਰ ਇਕੱਠੇ ਬੈਠ ਕੇ ਉਹਨੂੰ ਅਸੀਂ ਆਉਣ ਵਾਲੇ ਸਮੇਂ 'ਚ ਪੂਰਾ ਕਰਨਾ ਹੈ, ਕਿਉਂਕਿ ਦੋ ਸਾਲ ਰਹਿ ਗਏ ਚੁਣਾਵ 'ਚ। ਸੋ ਸੰਗਠਨ 'ਚ ਜਿੱਥੇ ਜਿੱਥੇ ਕਮਜ਼ੋਰੀ ਹੈ, ਇਸ ਕਰਕੇ ਰਿਵਿਊ ਮੀਟਿੰਗਸ ਲੈ ਕੇ ਆਪਦੇ ਵਰਕਰਾਂ ਨੂੰ ਤਕੜਾ ਕੀਤਾ ਜਾ ਰਿਹਾ ਹੈ।
ਅਨੁਸ਼ਾਸਨ ਦੀ ਗੱਲ ਕੀਤੀ ਹੈ ਬਾਰ-ਬਾਰ ਤੁਸੀਂ ਉੱਥੇ ਆਪਣੀ ਸਪੀਚ 'ਚ, ਹੋਰ ਵੀ ਵਰ- ਬਲਕਿ ਆਗੂਆਂ ਨੇ ਕੀਤੀ ਹੈ। ਕੀ ਲੱਗਦਾ ਵੀ ਪਾਰਟੀ 'ਚ ਅਨੁਸ਼ਾਸਨ ਦੀ ਕਮੀ ਹੈ ਜੀ?
ਦੇਖੋ ਜੀ, ਗੱਲ ਇਹ ਹੈ, ਹਰ ਪਰਿਵਾਰ ਦੇ ਵਿੱਚ, ਚਾਹੇ ਕੋਈ ਪੱਤਰਕਾਰ ਅਦਾਰੇ ਦੇ ਵਿੱਚ ਆ, ਦੇਖੋ ਤੁਸੀਂ ਜੀ ਕਈ ਵਾਰੀ ਮਾਈਕ ਅੱਗੇ ਕਰਨ ਦੇ ਪਿੱਛੇ ਲੜ ਪੈਂਦੇ ਹੋ ਵੀ ਆ ਮੇਰਾ ਮਾਈਕ ਅੱਗੇ ਲੱਗੇ, ਉਹ ਲੱਗੇ। ਇਹ ਥੋੜਾ ਮੋਟਾ ਤਾਂ ਚੱਲਦਾ ਰਹਿੰਦਾ, ਇਹ ਸਾਰੀਆਂ ਪਾਰਟੀਆਂ 'ਚ ਹੈਗਾ ਔਰ ਉਹ ਸਾਡੀ 'ਚ ਵੀ ਹੋਏਗਾ, ਲੇਕਿਨ ਜ਼ਿਆਦਾਤਰ ਸਾਡੀ ਪਾਰਟੀ ਦੇ ਵਿੱਚ ਅੱਜ ਦੀ ਤੱਕ, ਕੱਲ ਦਾ ਪਤਾ ਨਹੀਂ, ਲੋਕ ਕਾਫੀ ਜਾਬਤੇ 'ਚ ਹੈਗੇ। ਸੋ ਸੌ ਪਰਸੈਂਟ ਅੱਜ ਪੰਜਾਬ ਦੇ ਲੋਕ ਇਹ ਕਹਿੰਦੇ ਹੈ ਗੱਲ ਕਿ ਕਾਂਗਰਸ ਪਾਰਟੀ ਦੀ ਸਰਕਾਰ ਆ ਰਹੀ ਹੈ। ਨਾਲ ਹੀ ਨਾਲ ਸਾਰਿਆਂ ਨੂੰ ਇਹ ਵੀ ਕਹਿ ਰਹੇ ਨੇ ਕਿ ਸਾਰੇ ਧਿਆਨ ਨਾਲ ਜਾਬਤੇ 'ਚ, ਕਿਉਂਕਿ ਜਿਹੜਾ ਲੋਕ ਹੁੰਦੇ ਆ ਉਹ ਸਾਰਿਆਂ ਉਹਨਾਂ ਨੂੰ ਜਾਣਕਾਰੀ ਹੁੰਦੀ ਹੈ। ਸੋ ਮੈਨੂੰ ਲੱਗਦਾ ਕਿ ਪਾਰਟੀ ਦੇ ਵਿੱਚ ਹਜੇ ਤੱਕ ਮੁਕੰਮਲ ਵਾਹਿਗੁਰੂ ਦੀ ਕਿਰਪਾ ਹੈ, ਲੇਕਿਨ ਵਾਰ-ਵਾਰ ਇਹ ਗੱਲ ਕਹਿਣੀ ਸਾਨੂੰ ਚੰਗੀ ਲੱਗਦੀ ਹੈ ਔਰ ਮੈਨੂੰ ਕਹਿਣੀ ਚਾਹੀਦੀ ਹੈ ਕਿ ਸਾਰਿਆਂ ਨੇ ਆਪਾਂ ਜਾਬਤੇ 'ਚ ਰਹਿਣਾ, ਚਾਹੇ ਪ੍ਰਧਾਨ ਤੋਂ ਲੈ ਕੇ ਛੋਟੇ ਤੋਂ ਛੋਟਾ ਕਾਰਿਆਕਰਤਾ।
ਇਹ ਜੋ ਪੰਜਾਬ ਦੇ ਵਿੱਚ ਹੁਣ ਸਰਗਰਮੀ ਪਾਰਟੀ ਨੇ ਸ਼ੁਰੂ ਕੀਤੀ ਹੈ, ਇਹ ਦਿੱਲੀ ਦਾ ਇਫੈਕਟ ਹੈ?
ਪਾਰਟੀ 'ਚ ਸਰਗਰਮੀ ਤਾਂ ਜੀ ਮਗਰਲੇ ਤਿੰਨ ਸਾਲਾਂ ਦੀ ਹੈ। ਜੇ ਉਹ ਸਰਗਰਮੀ ਨਾ ਹੁੰਦੀ ਤਾਂ ਸੱਤ ਸੀਟਾਂ ਅਸੀਂ ਜਿੱਤੇ ਹਾਂ। ਕਾਰਪੋਰੇਸ਼ਨ ਤੁਸੀਂ ਦੇਖ ਲਓ, ਸਰਕਾਰ ਦੀਆਂ ਮਗਰ ਪੰਦਰਾਂ ਸਾਲਾਂ ਤੋਂ ਜਿਹੜੀ ਕਾਰਪੋਰੇਸ਼ਨ ਹੁੰਦੀ ਹੈ ਉਹ ਸਰਕਾਰ ਦੀਆਂ ਹੁੰਦੀਆਂ।
ਇਹ ਕਿਹਾ ਜਾ ਰਿਹਾ ਸੀ ਕਿ ਬੀਜੇਪੀ ਵੱਲ ਹਿੰਦੂ ਜਿਹੜਾ ਵੋਟਰ ਹੈ ਅਰਬਨ, ਉਹ ਟਿਲਟ ਹੋਇਆ ਹੈ, ਲੇਕਿਨ ਇਹਨਾਂ ਕਾਰਪੋਰੇਸ਼ਨ ਦੀਆਂ ਚੋਣਾਂ ਨੇ ਇਹ ਸਿੱਧ ਕਰਤਾ ਕਿ ਲੋਕ ਅਰਬਨ ਜਿਹੜਾ ਵੋਟਰ ਹੈ ਉਹ ਕਾਂਗਰਸ ਨੂੰ ਚਾਹੁੰਦਾ ਹੈ। ਬੀਜੇਪੀ ਤੋਂ ਵੱਧ ਸਾਨੂੰ ਸੀਟਾਂ ਕਾਰਪੋਰੇਸ਼ਨ 'ਚ ਮਿਲੀਆਂ ਤੇ ਕਿਤੇ ਵੀ ਮੁਕੰਮਲ ਪੰਜਾਂ ਦੀਆਂ ਪੰਜਾਂ ਕਾਰਪੋਰੇਸ਼ਨ ਤੋਂ ਇੱਕ ਵੀ ਜਗ੍ਹਾ ਤੇ ਆਮ ਆਦਮੀ ਪਾਰਟੀ ਦੀ ਬਹੁਮਤ ਨਹੀਂ ਹੋਈ। ਪਟਿਆਲਾ 'ਚ ਲੁੱਟਿਆ ਗਿਆ, ਅਮਾ ਲੁਧਿਆਣਾ 'ਚ ਬਣੀ ਨਹੀਂ, ਫਗਵਾੜਾ 'ਚ ਸਾਡੀ ਮੈਜੋਰਿਟੀ ਸੀ ਵੱਧ ਬੰਦੇ, ਤੇ ਅੰਮ੍ਰਿਤਸਰ 'ਚ ਜਿੱਥੇ ਉਹਨਾਂ ਨੇ ਜ਼ਾਸਤੀ ਤੇ ਧੱਕੇ ਨਾਲ ਆਪਣੇ ਬਣਾਏ, ਇਧਰੋਂ ਲੈ ਗਏ ਇਧਰੋਂ, ਇਹ ਮੈਂਡੇਟ ਨਹੀਂ ਹੈ ਲੋਕਾਂ ਦਾ। ਸੋ ਮੇਰੇ ਕਹਿਣ ਦਾ ਮਤਲਬ ਇਹ ਸਿੱਧਾ ਸਿੱਧਾ ਸੁਨੇਹਾ ਹੈ, ਪੰਚਾਇਤੀ ਚੋਣਾਂ ਨੇ ਪੰਜਾਹ ਪਰਸੈਂਟ ਕਾਂਗਰਸ ਪਾਰਟੀ ਨੇ ਜਿੱਤੀਆਂ, ਜਦੋਂ ਸਾਡਾ ਰਾਜ ਸੀ ਅਸੀਂ ਨੱਬੇ ਪਰਸੈਂਟ ਪੰਚਾਇਤਾਂ ਜਿੱਤੀਆਂ ਸਨ।
ਹੁਣ ਬਲਾਕ ਸਮਿਤੀ ਦੀਆਂ।
ਸੋ ਅਸੀਂ ਸਰਗਰਮ ਹਾਂ, ਲੇਕਿਨ ਹੁਣ ਦੋ ਸਾਲ ਹੋਰ ਚੁਕੰਨੇ ਰਹਿਣ ਦੀ ਜ਼ਰੂਰਤ ਹੈ। ਇਸ ਕਰਕੇ ਅਸੀਂ ਪਹਿਲਾਂ ਤੋਂ ਹੀ ਹੁਣ ਸਾਡੇ ਇੰਚਾਰਜ ਸਾਹਿਬਾਨਾਂ ਨੇ ਮੋਰਚਾ ਸੰਭਾਲਿਆ ਹੈ ਔਰ ਜਿਹੜੀਆਂ ਬਰੀਕੀਆਂ, ਛੋਟੀਆਂ ਛੋਟੀਆਂ ਕਮੀਆਂ, ਉਹਨਾਂ ਤੇ ਵੀ ਅਸੀਂ ਨਜ਼ਰ ਰੱਖ ਕੇ ਆਉਣ ਵਾਲੇ ਸਮੇਂ 'ਚ ਲੜਾਈ ਲੜਾਂਗੇ।
ਜਿਹੜੀ ਅਮਰੀਕਾ ਵੱਲੋਂ ਜਿਹੜੀ ਅ, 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 ਆਪਣੇ ਇੱਥੇ ਭੇਜੇ ਜਾ ਰਹੇ ਨੇ ਭਾਰਤੀਆਂ ਨੂੰ ਡਿਪੋਰਟ ਕੀਤੇ ਜਾ ਰਹੇ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
Sir, Indian ਡਿਪੋਰਟ ਕੀਤੇ ਨੇ।
ਲੇਕਿਨ ਡਿਪੋਰਟ ਕਰਨਾ ਤਾਂ ਉਹਨਾਂ ਦਾ ਹੱਕ ਹੈ, ਲੇਕਿਨ ਜਿਸ ਪ੍ਰਕਾਰ ਸਾਡੀ ਤੋਹੀਨ ਕੀਤੀ ਜਾ ਰਹੀ ਹੈ ਉਹ ਬੇਹੱਦ ਨਿੰਦਾਯੋਗ ਹੈ। ਬੇੜੀਆਂ ਲਾ ਕੇ ਔਰ ਜਾਣ ਬੁੱਝ ਕੇ ਅੰਮ੍ਰਿਤਸਰ ਜਹਾਜ਼ ਜਿਹੜੀ ਹੈ ਬੀਜੇਪੀ ਉਤਰਵਾ ਰਹੀ ਹੈ। ਕੋਲੰਬੀਆ ਕੋਲੰਬੀਆ ਵਰਗਾ ਛੋਟਾ ਦੇਸ਼ ਨੇ ਕਿਹਾ ਕਿ ਅਸੀਂ ਜਿਸ ਪ੍ਰਕਾਰ ਤੁਸੀਂ ਆਪਦੀ ਆਰਮੀ ਦਾ ਜਹਾਜ਼ ਲੈ ਕੇ ਸਾਡੀ ਬੇਇੱਜ਼ਤੀ ਕਰਨਾ ਚਾਹੁੰਦੇ ਹੋ, ਇਹ ਨਹੀਂ ਹੋਏਗਾ। ਤੁਸੀਂ ਕੋਈ ਡਿਪੋਰਟ ਵਿਅਕਤੀ ਕਰਦੇ ਆ, ਸਾਡੇ ਹਿੰਦੁਸਤਾਨ ਦੇ ਸਿਟੀਜ਼ਨ ਹੈ, ਅਸੀਂ ਲੈ ਕੇ ਆਵਾਂਗੇ ਉਹਨੂੰ ਆਪਣੇ ਜਹਾਜ਼ ਤੇ, ਆਪਣੀਆਂ ਫਲਾਈਟਸ ਤੇ। ਮੁੱਖ ਮੰਤਰੀ ਸਾਹਿਬ ਉੱਥੇ ਲੈਣ ਜਾ ਵੜਦੇ ਆ, ਦੋਵੇਂ ਸਰਕਾਰਾਂ ਉੱਪਰਲੀ ਔਰ ਥੱਲੜੀ ਮੋਦੀ ਸਾਹਿਬ ਦੀ, ਉਹ ਲੈਣ ਜਾਂਦੇ ਆ, ਲੇਕਿਨ ਕੋਈ ਪ੍ਰਬੰਧ ਨਹੀਂ ਕਰਦੇ। ਕਹਿਣਾ ਇਹ ਚਾਹੀਦਾ ਕਿ ਜਿੰਨੇ ਮੁੰਡਿਆਂ ਦੇ ਪੈਸੇ ਲੱਗੇ ਐ ਉਹ ਸਰਕਾਰ ਉਹਨਾਂ ਨੂੰ ਵਾਪਸ ਦਵਾਏਗੀ ਏਜੰਟਾਂ ਚੋਂ, ਜੇ ਏਜੰਟ ਨਹੀਂ ਦੇਣਗੇ ਤਾਂ ਆਪ ਦੇਗੀ। ਔਰ ਇਹ ਜਿਹੜੇ ਵਿਚਾਰੇ ਗਏ ਸੀ ਉੱਥੇ ਆਪਦੀਆਂ ਜ਼ਮੀਨਾਂ ਵੇਚ ਕੇ, ਘਰ ਵੇਚ ਕੇ, ਇਹਨਾਂ ਵਾਸਤੇ ਕੋਈ ਰਹਿਣ ਬਸੇਰਾ, ਜਾਣੀ ਕਿ ਇਹਨਾਂ ਵਾਸਤੇ ਚਾਹੇ ਛੋਟੀ ਨੌਕਰੀ, ਇਹਨਾਂ ਨੂੰ ਰੋਟੀ ਪਾਣੀ ਦਾ ਪ੍ਰਬੰਧ ਕਰੇਗੀ। ਐਵੇਂ ਉੱਥੇ ਜਾ ਕੇ ਉਹਨਾਂ ਨੂੰ ਸੱਦ ਕੇ ਵੀ ਜੀ ਆਇਆਂ ਜੱਫੀਆਂ ਪਾ ਕੇ ਕੀ ਫਾਇਦਾ? ਐਵੇਂ ਜਿਹੜੇ ਮਗਰਮੱਛ ਦੇ ਅਥਰੂ ਹੈ ਨਾ, ਇਹ ਵਿਖਾਉਣ ਦਾ ਫਾਇਦਾ ਨਹੀਂ। ਕੋਈ ਬੀਜੇਪੀ ਦਾ ਲੀਡਰ ਤੁਰਿਆ ਫਿਰਦਾ ਹੈ, ਕੋਈ ਆਮ ਆਦਮੀ ਪਾਰਟੀ ਦਾ ਚੀਫ ਮਿਨਿਸਟਰ ਸਾਹਿਬ ਤੁਰੇ ਫਿਰਦੇ ਨੇ, ਕੋਈ ਇਹਨਾਂ ਵਾਸਤੇ ਕੋਈ ਇੰਤਜ਼ਾਮ ਕਰਨ ਦੀ ਲੋੜ ਹੈ ਔਰ ਏਜੰਟਾਂ ਨੂੰ ਫੜਨ ਜਿਹੜੇ ਗਲਤ ਭੇਜਦੇ ਹੈ। ਔਰ ਮੈਂ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਹੱਥ ਜੋੜ ਕੇ ਆਪਾਂ ਕਿਸੇ ਵੀ ਗਲਤ ਤਰੀਕੇ ਨਾਲ ਬਾਹਰ ਨਾ ਜਾਈਏ। ਔਰ ਮੈਂ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ, ਕਹਿੰਦੇ ਸੀ ਮੈਂ ਅੰਗਰੇਜ਼ ਆਇਆ ਕਰਨਗੇ ਏਅਰਪੋਰਟ ਤੇ, ਇੱਥੇ ਨੌਕਰੀ ਲੱਭਣਗੇ, ਇੱਥੇ ਤਾਂ ਪੰਜਾਬੀ ਜਾਈ ਜਾਂਦੇ ਹੈ। ਸੋ ਇਹਨਾਂ ਵਾਸਤੇ ਜੇ ਇੰਤਜ਼ਾਮਾਤ ਭਗਵੰਤ ਸਿੰਘ ਮਾਨ ਤਿੰਨ ਸਾਲਾਂ ਦਾ ਨੌਕਰੀ ਦਾ ਕਰਦੇ, ਜਿਹੜੇ ਵੱਡੇ ਵੱਡੇ ਬੋਰਡ ਲਾਏ ਹੈ, ਤਾਂ ਕਾਹਨੂੰ ਕੋਈ ਵਿਅਕਤੀ ਬਾਹਰ ਜਾਂਦਾ ਪੰਜਾਹ ਲੱਖ ਰੁਪਇਆ ਦੇ ਕੇ?
ਠੀਕ।
Sir, Indian National Congress party ਜਿਹੜੀ ਹੈ ਟੱਕਰ ਦਿੰਦੀ ਸੀਗੀ ਬਾਕੀ ਪਾਰਟੀਆਂ ਨੂੰ ਤੇ ਅੱਜ ਤੀਜੀ ਧਿਰ ਬਣ ਚੁੱਕੀ ਹੈ, ਤੇ ਕੀ ਕਹਿਣਾ ਚਾਹੋਗੇ?
ਕਿੱਥੇ ਬਣੀ ਹੈ ਤੀਜੀ ਤੇ ਹੁਣ ਯਾਰ?
ਸਰ, ਦਿੱਲੀ ਦੇ ਚੋਣਾਂ ਦੇ ਵਿੱਚ, ਹਰਿਆਣਾ ਦੇ।
ਕਿਸੇ ਸਟੇਟ ਹੁਣ ਇੱਥੇ ਬੀਜੇਪੀ ਤੀਜੀ ਤੇ ਹੈ, ਨਹੀਂ ਹੈ ਪੰਜਾਬ 'ਚ ਬੀਜੇਪੀ ਤੀਜੀ ਤੇ ਚੌਥੀ ਧਿਰ ਹੈ। ਸੋ ਕਿਤੇ ਕਿਤੇ ਪਹਿਲੀ ਧਿਰ ਹੈ, ਤੇਲੰਗਾਨਾ 'ਚ ਪਹਿਲੀ ਹੈ, ਕਰਨਾਟਕਾ 'ਚ ਅਸੀਂ ਪਹਿਲੀ ਹੈ।
ਕੇਰਲਾ ਚ ਕੇਰਲਾ ਚ ਹੋਈ
ਸਰ, ਦਿੱਲੀ ਦੇ ਵਿੱਚ ਮਤਲਬ ਕਰਾਰੀ ਹਾਰ ਦੇਖਣ ਨੂੰ ਮਿਲੀ ਆ ਤੇ ਕਿਤੇ ਨਾ ਕਿਤੇ ਸੀਟਾਂ ਵੀ ਨਹੀਂ ਕੱਢ ਸਕੇ, ਕੀ ਕੀ ਕਾਰਨ ਮੰਨਦੇ ਹੋ, ਵੱਡਾ ਕਾਰਨ?
ਹਾਂ, ਸਾਨੂੰ ਚਿੰਤਨ ਮੰਥਨ ਕਰਨ ਦੀ ਲੋੜ ਹੈ, ਕਿਉਂਕਿ ਜਿਹੜਾ ਸਿਮਿਲਰ ਵੋਟਰ ਸੀਗਾ ਉਹੀ ਆਮ ਆਦਮੀ ਪਾਰਟੀ ਦਾ ਵੋਟਰ ਸੀ, ਉਹੀ ਸਾਡਾ ਸੀ। ਸਾਨੂੰ ਵੋਟ ਤਾਂ ਹੋਰ ਪੈ ਜਾਂਦੀ, ਲੇਕਿਨ ਕਿਤੇ ਨਾ ਕਿਤੇ ਲੋਕ ਆਮ ਆਦਮੀ ਪਾਰਟੀ ਨੂੰ ਹਰਾਉਣਾ ਚਾਹੁੰਦੇ ਸਨ। ਉਹਨਾਂ ਨੂੰ ਇਹ ਲੱਗਿਆ ਕਿ ਬੀਜੇਪੀ ਦੇ ਜਿਹੜੇ ਉਮੀਦਵਾਰ ਹੈ ਸ਼ਾਇਦ ਉਹ ਹਰਾ ਰਹੇ ਆ, ਜਿਹੜੀ ਸਾਡਾ ਵੋਟਰ ਵੀ ਹੈ ਜਿਹੜਾ ਸਾਨੂੰ ਪੈਣਾ ਸੀ ਉਹ ਵੀ ਕਿਤੇ ਨਾ ਕਿਤੇ ਜਿੱਤ ਵੱਲ ਜਾਂਦਾ ਵੇਖਿਆ। ਇਸ ਕਰਕੇ ਉਹ ਸਾਨੂੰ ਜਿਹੜੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ। ਤੁਸੀਂ ਦੇਖੋਗੇ ਆਉਣ ਵਾਲੇ ਸਮੇਂ 'ਚ ਸਾਨੂੰ ਇਸ ਗੱਲ ਤੇ ਗੰਭੀਰ ਕੰਮ ਕਰਨ ਦੀ ਲੋੜ ਹੈ।
ਸਰ ਜ਼ਿਲ੍ਹਾ
ਕਾਂਗਰਸ ਪਾਰਟੀ ਦਿੱਲੀ ਦੇ ਵਿੱਚ ਦੁਬਾਰਾ ਰਿਵਾਈਵ ਹੋਏਗੀ ਔਰ ਮੁਕੰਮਲ ਤੌਰ ਤੇ ਜਿਹੜਾ ਆਮ ਆਦਮੀ ਪਾਰਟੀ ਉਹ ਸਾਫ਼ ਹੋ ਜਾਏਗੀ।
ਸਰ, ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤੀ ਚੋਣਾਂ ਦੀ ਕੀ ਤਿਆਰੀ ਰਹੇਗੀ ਕਾਂਗਰਸ?
ਉਹ ਤਾਂ ਤਿਆਰੀ ਤਾਂ ਸਾਡੀ ਤਾਂ ਹੈਗੀ ਹੈ, ਜੇ ਸਰਕਾਰ ਸਾਨੂੰ ਕਾਗਜ਼ ਭਰਨ ਦੇਊਗੀ ਤੇ ਲੋਕਾਂ ਦੇ ਕਾਗਜ਼ ਦਾਖਲ ਹੋਣਗੇ, ਤੇ ਜਿਹੜੀ ਪ੍ਰੈਕਟਿਸ ਇਹਨਾਂ ਨੇ ਕਰ ਲਈ ਹੈ ਜੇ ਉਸੇ ਤਰ੍ਹਾਂ ਦੀ ਪ੍ਰੈਕਟਿਸ ਰਹੀ, ਤੁਸੀਂ ਵੇਖਿਆ ਨਹੀਂ ਖੰਨੇ ਕੀ ਹੋਇਆ, ਜਿੱਤਿਆ ਬੰਦਾ ਐਲਾਨ ਦੂਜਾ ਕਰਾਤਾ, ਫਿਰ ਦੁਬਾਰੇ ਚੋਣ ਹੋਈ, ਡੱਬੇ ਲੈ ਕੇ ਭੱਜ ਗਏ, ਅੱਜ ਤੱਕ ਪਰਚਾ ਨਹੀਂ ਦਿੱਤਾ, ਧਰਨਾ ਲਾਇਆ, ਦੁਬਾਰੇ ਚੁਣਾਵ ਹੋਈ ਤਾਂ ਸਾਡੀ ਕਾਂਗਰਸ ਪਾਰਟੀ ਜਿੱਤ ਗਈ।
ਠੀਕ ਹੈ। ਅੱਜ ਡਿਸਟ੍ਰਿਕਟ ਕਾਂਗਰਸ ਕਮੇਟੀ ਦੀ ਮੀਟਿੰਗ ਜਿਹੜੀ ਆਪਣੇ ਕਰਤਾਰ ਕੰਪਲੈਕਸ 'ਚ ਹੋਈ ਹੈ, ਜੋ ਪਾਰਟੀ ਦੇ ਦਾ ਰਿਵਿਊ ਲਿਆ ਗਿਆ ਆ। ਸਾਡੇ ਏਆਈਸੀਸੀ ਦੇ ਸੈਕਟਰੀ ਦਲਵੀ ਸਾਹਿਬ ਆਏ ਸੀ, ਪ੍ਰਧਾਨ ਸਾਡੇ ਪੀਸੀਸੀ ਦੇ ਰਾਜਾ ਵੜਿੰਗ ਜੀ ਆਏ ਸੀ, ਔਰ ਜੋ ਜਥੇਬੰਦਕ ਢਾਂਚੇ ਨੂੰ ਹੋਰ ਮਜ਼ਬੂਤ ਕਰਕੇ ਜਿਹੜੇ ਪੰਜਾਬ ਦੇ ਭਖਦੇ ਮੁੱਦੇ ਨੇ ਜਿਹੜੇ ਲੋਕਾਂ ਦੇ ਨਾਲ, ਉਹਨਾਂ ਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਵੱਡੇ ਸੰਘਰਸ਼ ਦਾ ਜਿਹੜਾ ਹੈਗਾ ਆ ਪ੍ਰੋਗਰਾਮ ਬਣ ਰਿਹਾ। ਔਰ ਉਹਦੇ ਨਾਲ ਨਾਲ ਜਿਹੜਾ ਸਾਡਾ ਵਰਕਰ ਹੈ ਉਹਨੂੰ ਪਿੰਡ ਪਿੰਡ ਜਾ ਕੇ ਜੋ ਕਾਂਗਰਸ ਪਾਰਟੀ ਨੂੰ ਹੋਰ ਮਜ਼ਬੂਤ ਕਰਨਾ ਆ, ਉਹਦੇ ਵਾਸਤੇ ਜਿਹੜਾ ਹੈਗਾ ਆ ਅੱਜ ਇੱਥੋਂ ਐਲਾਨ ਕੀਤਾ ਗਿਆ।